ਦਕੋਹਾ ਚਰਚ ਜਲੰਧਰ ਵਿੱਚ ਕ੍ਰਿਸਮਸ celebration ਛੱਬੀ ਦਸੰਬਰ ਵੀਹ ਸੌ ਪੱਚੀ ਨੂੰ। ਦਕੋਹਾ ਚਰਚ ਜਲੰਧਰ ਸਮੂਹ ਸਾਧ ਸੰਗਤ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਵੇ ਆਫ ਹੈਵਨ ਚਰਚ, ਭੁੱਲਰ ਕਲੋਨੀ, ਦਕੋਹਾ, ਰਾਮਾ ਮੰਡੀ, ਜਲੰਧਰ ਵਿੱਚ ਕ੍ਰਿਸਮਸ celebration ਪਾਸਟਰ ਰਾਜ ਕੁਮਾਰ ਤੇ ਰੀਨਾ ਸਲਹੋਤਰਾ ਜੀ ਦੀ ਅਗਵਾਈ ਹੇਠ ਛੱਬੀ ਦਸੰਬਰ ਵੀਹ ਸੌ ਪੱਚੀ ਨੂੰ ਬਹੁਤ ਹੀ ਹਰਸ਼ੋ ਉਲਾਸ ਤੇ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ। ਦੱਸ ਦਈਏ ਕਿ ਵੇ ਆਫ ਹੈਵਨ ਚਰਚ ਦੇ ਪਾਸਟਰ ਰਾਜ ਕੁਮਾਰ ਤੇ ਰੀਨਾ ਸਲਹੋਤਰਾ ਦੀਨ ਦੁਖੀਆ ਦੀਨ ਦੁਖੀਆਂ ਤੇ ਮਾਨਵਤਾ ਦੀ ਭਲਾਈ ਲਈ ਨਿਰੰਤਰ ਯਤਨਸ਼ੀਲ ਹਨ। ਉੱਥੇ ਉਹ ਸੱਚ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਰਸਤੇ ਤੇ ਚੱਲਣ ਲਈ ਵੀ ਲਗਾਤਾਰ ਪ੍ਰੇਰਿਤ ਕਰਦੇ ਆ ਰਹੇ ਹਨ। ਪਾਸਟਰ ਰਾਜ ਕੁਮਾਰ ਹੁਰਾਂ Focus Punjabi ਦੇ ਨਾਮਾ ਨਿਗਾਰ ਦਿਆਲ ਗੁਰਦਾਸਪੁਰੀ ਨੂੰ ਦੱਸਿਆ ਕਿ ਹਲਕਾ ਇੰਚਾਰਜ ਜਲੰਧਰ ਆਪ ਨਿਤਿਨ ਕੋਹਲੀ ਮੁੱਖ ਮਹਿਮਾਨ ਹੋਣਗੇ ਅਤੇ ਪ੍ਰੈਜ਼ੀਡੈਂਟ ਪਾਸਟਰ ਗੌਰਵ ਮਸੀਹ, ਪਾਸਟਰ ਜੇਮਜ਼ ਮਸੀਹ, ਪਾਸਟਰ ਜਾਰਜ ਮਸੀਹ ਤੇ ਸਪੈਸ਼ਲ ਗੈਸਟ ਚੇਅਰਮੈਨ ਜਤਿੰਦਰ ਮਸੀਹ ਗੌਰਵ ਸਮਾਗਮ ਵਿੱਚ ਪੁੱਜ ਕੇ ਪ੍ਰਭੂ ਯਿਸੂ ਮਸੀਹ ਜੀ ਤੇ ਆਪਣੇ ਦਾਰਸ਼ਨਿਕ ਵਿਚਾਰ ਪੇਸ਼ ਕਰਨਗੇ ਕਿ ਕਿਵੇਂ ਪ੍ਰਭੂ ਯਿਸੂ ਮਸੀਹ ਜੀ ਨੇ ਪੂਰੇ ਸੰਸਾਰ ਤੇ ਮਾਨਵਤਾ ਦੇ ਭਲੇ ਲਈ ਕਾਰਜ ਕੀਤੇ ਤੇ ਮਨੁੱਖਤਾ ਨੂੰ ਪ੍ਰਭੂ ਨਾਲ ਜੁੜਨ ਦਾ ਸੰਦੇਸ਼ ਦਿੱਤਾ। ਸ਼੍ਰੀਮਾਨ ਪਾਸਟਰ ਰਾਜ ਕੁਮਾਰ ਨੇ ਦੱਸਿਆ ਕਿ ਵੇ ਆਫ ਹੈਵਨ ਚਰਚ ਕਮੇਟੀ ਤੇ ਬੱਚਿਆਂ ਵੱਲੋਂ ਪੁੱਜੇ ਸਭ ਲੋਕਾਂ ਦਾ ਨਿੱਘਾ ਸਵਾਗਤ ਤੇ ਅਭਿਨੰਦਨ ਕੀਤਾ ਜਾਵੇਗਾ। ਧਾਰਮਿਕ ਫਨਕਾਰ ਪ੍ਰਭੂ ਯਿਸੂ ਮਸੀਹ ਦੀ ਮਹਿਮਾ ਗਾ ਕੇ ਪੁੱਜੀ ਸੰਗਤਾਂ ਨੂੰ ਰੂਹਾਨੀਅਤ ਦੇ ਰੰਗ ਨਾਲ ਸਾਬੋ ਤਾਜ ਕਰਨਗੇ। ਕ੍ਰਿਸਮਸ celebration ਦੀਆਂ ਤਿਆਰੀਆਂ ਪੂਰੇ ਜ਼ੋਰ ਸ਼ੋਰ ਨਾਲ ਜਾਰੀ ਹਨ ਤੇ ਸੰਗਤਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਹੈ।